ਤੇ ਦੇਖੋ ਸੰਗਤੋ, ਬਾਬਾ ਜੀ ਦੀ ਕਿਰਪਾ ਹੈ ਤੇ ਆਪ ਸਭ ਦਾ ਆਸ਼ੀਰਵਾਦ ਹੈ। ਮੈਂ ਬਾਈ ਜੀ ਨੂੰ 14-15 ਸਾਲਾਂ ਤੋਂ ਜਾਣਦਾ ਹਾਂ ਤੇ 10 ਸਾਲ ਹੋ ਗਏ ਜਿੱਦਾਂ ਦਾ ਅੱਜ ਇਹ ਹੈ ਤੇ 10 ਸਾਲ ਪਹਿਲਾਂ ਵੀ ਇਦਾਂ ਦੀ ਸੀਗਾ।
ਉਹ ਤੂੰ ਛੜਾ ਕਰ।
ਤੇ ਬਾਬਾ ਜੀ ਦੀ ਕਿਰਪਾ ਹੈ ਤੇ ਸੰਗਤ ਦਾ ਆਸ਼ੀਰਵਾਦ।
ਲਓ ਜੀ, ਇਹਦੇ ਨਾਲ ਹੀ ਵੈਸੇ ਸਭ ਨਗਰ ਦੀ ਔਰ ਸਭ ਸਰੋਤਿਆਂ ਤੇ ਜੋ ਆਉਂਦਾ ਇੱਥੇ, ਸਭ ਦੀ ਆਸ਼ੀਰਵਾਦ ਹੈ ਬਾਬੇ ਦਾ, ਹਰ ਦੀ ਦੁਆਵਾਂ ਨੇ। ਇਹਦੇ ਨਾਲ ਹੀ ਸਾਨੂੰ ਹਰ ਸਾਲ ਇੱਕ ਬੜੀ ਖੁਸ਼ੀ ਹੁੰਦੀ ਹੈ, ਇੱਥੋਂ ਦੇ ਜੋ ਵੀ ਨਗਰ ਦੇ ਸੂਝਵਾਨ ਸਰੋਤੇ ਹੈ, ਬਹੁਤ ਕਦਰਦਾਨ ਹੈ। ਇਹਦੇ ਨਾਲ ਹੀ ਸਾਡੇ ਸਤਿਕਾਰਯੋਗ ਸਰਪੰਚ ਨੇ ਮੌਕੇ ਦੇ ਪਾਲ ਫਰੀਦਕੇ, ਜਿਨ੍ਹਾਂ ਨੂੰ ਅਸੀਂ 20-25 ਸਾਲਾਂ ਤੋਂ ਇੱਕ ਗੀਤਕਾਰੀ ਦੇ ਨਾਂ ਤੇ ਵੀ ਜਾਣਦੇ ਹਾਂ। ਜਦੋਂ ਮੈਂ ਇੱਥੇ ਪਹਿਲੀ ਵਾਰ ਆਇਆ ਸੀ, ਜਦੋਂ ਫਰੀਦਕੇ ਦਾ ਨਾਂ ਸੁਣਿਆ ਤੇ ਬਾਬਾ ਜੀ ਦੀ ਰੋਜੇ ਤੇ ਆਏ ਤੇ ਸਲਾਮ ਕੀਤੀ, ਤਾਂ ਮੈਨੂੰ ਯਾਦ ਆਇਆ ਪਹਿਲਾਂ ਪਾਲ ਫਰੀਦਕੇ ਕਿ ਨਾਂ ਕਾਫੀ ਪ੍ਰਚਲਿਤ ਹੈ, ਕਿਉਂਕਿ ਹਰ ਨਗਰ ਦੇ ਵਿੱਚ ਇਹੋ ਜਿਹੇ ਮਹਾਨ ਸ਼ਖਸੀਅਤ ਹੋਣੇ ਚਾਹੀਦੇ ਹੈ। ਕੋਈ ਖਿਡਾਰੀ ਹੁੰਦਾ ਹੈ, ਕੋਈ ਗੀਤਕਾਰ ਹੁੰਦਾ ਹੈ, ਕੋਈ ਕਲਾਕਾਰ ਹੁੰਦਾ ਹੈ। ਹਰ ਇੱਕ ਪਿੰਡ ਦਾ ਨਾਮ ਉੱਚਾ ਹੋਣਾ ਚਾਹੀਦਾ ਹੈ। ਇਹੀ ਉਪਰਾਲਾ ਹੁਣ ਇਸ ਵਾਰ ਸਾਡਾ ਸੀ। ਜਦੋਂ ਮੈਂ ਬਾਬਾ ਜੀ ਕੋਲ ਆਇਆ, ਬਾਬਾ ਜੀ ਕਹਿੰਦੇ ਇਕੱਲੇ ਆਉਣਾ ਤੁਸੀਂ ਨੇ। ਮਾਮਾ ਬਾਬਾ ਜੀ ਇਕੱਲੇ ਨਹੀਂ ਆਉਂਦੇ, ਅੱਜ ਕਈ ਨਾਲ ਲੈ ਕੇ ਆਉਣਾ। ਕਹਿੰਦਾ ਤੇਰੀ ਮਰਜ਼ੀ ਹੈ। ਬਾਬੇ ਨੇ ਪਹਿਲੇ ਬੋਲ ਜਿਵੇਂ ਅਸੀਂ ਕਿਹਾ ਉਵੇਂ ਸਵੀਕਾਰ ਕੀਤਾ। ਸ਼ੁਕਰੀਆ ਜੀ, ਮਿਹਰਬਾਨੀ। ਲਓ ਜੀ, ਹੋਰ ਸਾਡੇ ਕਲਾਕਾਰ ਸ਼ੂਟ ਹੈ ਜੀ। ਹਾਂਜੀ, ਇਸ ਤੋਂ ਬਾਅਦ ਪਹਿਲਾ ਸ਼ੂਟ ਆ ਬਾਬਾ ਜੀ ਦੇ ਬਲਜਿੰਦਰ ਸਿਰਫ ਬਾਬਾ ਜੀ ਇੱਕ ਮਿੰਟ ਸ਼ੂਟ ਕਰ ਲਈਏ ਆਪਾਂ, ਉਸ ਤੋਂ ਬਾਅਦ ਕਰਦੇ ਹਾਂ। ਲਓ ਜੀ, ਇਹ ਵੀ ਬੇਨਤੀ ਹੈ ਇੱਕ, ਜਿਹੜਾ ਆਪਣਾ ਪ੍ਰੋਗਰਾਮ ਹੈ, ਨਾਲ ਨਾਲ ਤੁਹਾਨੂੰ ਲਾਈਵ ਵੀ ਸੁਣਾਇਆ ਜਾਣਾ ਹੈ, ਨਾਲ ਜਿਹੜੇ ਸ਼ੂਟ ਹੈ ਉਹ ਤੇ ਵੀ ਜ਼ਿਆਦਾ ਸਮਾਂ ਨਹੀਂ ਹੈ, ਤਿੰਨ ਤਿੰਨ ਕੈਮਰੇ ਲੱਗੇ ਹੋਏ ਹੈ।